ਯੂਨੀਵਰਸਿਟੀ ਦੇ ਵਿੱਚ ਵੜ ਕੇ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਜੀ ਹਾਂ, ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਸੋਸ਼ਲ ਮੀਡੀਆ ਤੇ ਇਹ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਤਾਂ ਉਸ ਸਮੇਂ ਹੀ ਯੂਨੀਵਰਸਿਟੀ ਦੇ ਵਿੱਚ ਭਗਦੜ ਜਿਹੜੀ ਹੈ ਉਹ ਮਚ ਜਾਂਦੀ ਹੈ। ਜਿਹੜੇ ਸਟੂਡੈਂਟ ਨੇ ਆਪਣੀ ਜਾਨ ਬਚਾਉਣ ਦੇ ਵਿੱਚ ਲੱਗੇ ਹੁੰਦੇ ਨੇ, ਤਾਂ ਹੰਗਾਮਾ ਜਿਹੜਾ ਆ ਉਹ ਸ਼ੁਰੂ ਹੋ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚੈੱਕ ਰਿਪਬਲਿਕ ਦੀ ਇਹ ਇੱਕ ਯੂਨੀਵਰਸਿਟੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਦਹਿਸ਼ਤਗਰਦ ਦੇ ਵੱਲੋਂ ਯੂਨੀਵਰਸਿਟੀ ਦੀ ਛੱਤ ਤੇ ਚੜ੍ਹ ਕੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ ਗਈਆਂ, ਫਾਇਰਿੰਗ ਕਰ ਦਿੱਤੀ ਗਈ ਔਰ ਜਿਸ ਦੇ ਵਿੱਚ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਪੰਦਰਾਂ ਵਿਦਿਆਰਥੀਆਂ ਦੀ ਮੌਤ ਹੋ ਚੁੱਕੀ ਹੈ ਔਰ ਪੱਚੀ ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ। ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਵਿਦਿਆਰਥੀ ਜਿਹੜੇ ਨੇ ਉਹ ਭੱਜਦੇ ਹੋਏ ਤੁਹਾਨੂੰ ਦਿਖਾਈ ਦੇਣਗੇ ਔਰ ਆਪਣਾ ਬਚਾਅ ਕਰ ਰਹੇ ਨੇ। ਬੇਸ਼ੱਕ ਇੱਥੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਔਰ ਦੱਸਿਆ ਜਾ ਰਿਹਾ, ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਦਹਿਸ਼ਤਗਰਦ ਨੂੰ ਵੀ ਢੇਰ ਕਰ ਦਿੱਤਾ ਗਿਆ, ਫੜ ਲਿਆ ਗਿਆ। ਔਰ ਇਹ ਵੀ ਜਾਣਕਾਰੀ ਹੈ ਕਿ ਜਿਹੜਾ ਦਹਿਸ਼ਤਗਰਦ ਸੀਗਾ ਉਹ ਇਸੇ ਹੀ ਯੂਨੀਵਰਸਿਟੀ ਦਾ ਵਿਦਿਆਰਥੀ ਹੈ। ਪਰ ਕਾਰਨ ਕੀ ਰਿਹਾ? ਇਸੇ ਹੀ ਯੂਨੀਵਰਸਿਟੀ ਦਾ ਜੇਕਰ ਵਿਦਿਆਰਥੀ ਹੈ ਤੇ ਉਸ ਦੇ ਵੱਲੋਂ ਹੀ ਫਾਇਰਿੰਗ ਜਿਹੜੀ ਹੈ ਯੂਨੀਵਰਸਿਟੀ ਦੇ ਵਿੱਚ ਕਿਉਂ ਕਰ ਦਿੱਤੀ, ਇਹ ਵੱਡਾ ਸਵਾਲ ਖੜਾ ਹੁੰਦਾ ਹੈ। ਔਰ ਦੂਸਰੀ ਗੱਲ ਹੈ ਕਿ ਉਸ ਦੇ ਕੋਲੋਂ ਹਥਿਆਰ ਕਿੱਥੋਂ ਆਇਆ, ਉਹਨੂੰ ਯੂਨੀਵਰਸਿਟੀ ਦੇ ਵਿੱਚ ਐਂਟਰ ਕਿਹਨੇ ਹੋਣ ਦਿੱਤਾ ਹੈ? ਤਮਾਮ ਸਵਾਲ ਨੇ ਜਿਹੜੇ ਸੁਰੱਖਿਆ ਦੇ ਉੱਪਰ ਵੀ ਸਵਾਲ ਚੁੱਕਦੇ ਨੇ ਕਿ ਸੁਰੱਖਿਆ ਕਿੱਥੇ ਹੈ ਯੂਨੀਵਰਸਿਟੀ ਦੇ ਵਿੱਚ। ਇੱਕ ਨਹੀਂ, ਦੋ ਨਹੀਂ, ਬਲਕਿ ਹਜ਼ਾਰਾਂ ਗਿਣਤੀ ਦੇ ਵਿੱਚ ਜਿਹੜੇ ਆ ਸਟੂਡੈਂਟ ਉਹ ਪੜ੍ਹਦੇ ਨੇ। ਕਈ ਤਾਂ ਬਾਹਰਲੇ ਦੇਸ਼ਾਂ ਤੋਂ ਵੀ ਇਸ ਯੂਨੀਵਰਸਿਟੀ ਦੇ ਵਿੱਚ ਆਣ ਕੇ ਵਿਦਿਆਰਥੀ ਪੜ੍ਹਦੇ ਹੋਣਗੇ। ਹੁਣ ਜਿਸ ਤਰੀਕੇ ਦੇ ਨਾਲ ਪੰਦਰਾਂ ਦੇ ਕਰੀਬ ਵਿਦਿਆਰਥੀਆਂ ਦੀ ਇਸ ਹਮਲੇ ਦੇ ਵਿੱਚ ਮੌਤ ਹੋ ਚੁੱਕੀ ਹੈ ਔਰ ਪੱਚੀ ਦੇ ਕਰੀਬ ਦੱਸਿਆ ਜਾ ਰਿਹਾ ਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ। ਹਾਲਾਂਕਿ ਸਹੂਲਤ ਵੀ ਪਹੁੰਚੀ ਗਈ ਹੈ, ਐਂਬੂਲੈਂਸ ਵੀ ਮੌਕੇ ਤੇ ਪਹੁੰਚਾਈ ਗਈ ਹੈ, ਉਹਨਾਂ ਨੂੰ ਵੀ ਹਸਪੀਟਲ ਜਿਹੜਾ ਉਹ ਪਹੁੰਚਾ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚਾਰ ਚੁਫੇਰਿਓਂ ਯੂਨੀਵਰਸਿਟੀ ਨੂੰ ਪੁਲਿਸ ਨੇ ਘੇਰ ਲਿਆ ਗਿਆ, ਹੋਰ ਵੀ ਸੁਰੱਖਿਆ ਬਲ ਇੱਥੇ ਮੰਗਵਾਏ ਗਏ ਨੇ। ਤਾਂ ਜਿਹੜਾ ਦਹਿਸ਼ਤਗਰਦ ਹੈ, ਬੰਦੂਕਧਾਰੀ ਦਹਿਸ਼ਤਗਰਦ ਜਿਹੜਾ, ਉਸਦੇ ਕੋਲ ਬੰਦੂਕ ਕਿੱਥੋਂ ਆਈ ਔਰ ਉਹ ਯੂਨੀਵਰਸਿਟੀ ਦੇ ਵਿੱਚ ਦਾਖਲ ਕਿਵੇਂ ਹੋਇਆ, ਛੱਤ ਤੇ ਕਿਵੇਂ ਚੜ੍ਹ ਗਿਆ, ਤਾਂ ਇਹ ਤਮਾਮ ਸਵਾਲ ਨੇ, ਇੱਥੇ ਸਵਾਲ ਖੜੇ ਹੁੰਦੇ ਨੇ। ਔਰ ਜੇਕਰ ਇਹ ਅੰਦਰੋਂ ਮੇਨ ਗੇਟ ਤੋਂ ਐਂਟਰੈਂਸ ਹੋਇਆ ਤਾਂ ਸੁਰੱਖਿਆ ਬਰੀਚ ਕਿਵੇਂ ਹੋ ਗਿਆ, ਸਿਕਿਉਰਿਟੀ ਬਰੀਚ ਕਿਵੇਂ ਹੋ ਗਈ ਹੈ? ਕਿਉਂਕਿ ਜਿੱਥੇ ਇੰਨੇ ਲੋਕ ਪੜ੍ਹਦੇ ਨੇ, ਇੰਨੇ ਵਿਦਿਆਰਥੀ ਪੜ੍ਹਨ ਜਾ ਰਹੇ ਨੇ, ਉੱਥੇ ਇੱਕ ਵਿਅਕਤੀ ਜਿਹੜਾ ਬੰਦੂਕ ਲੈ ਕੇ ਵੜ ਜਾਂਦਾ ਹੈ, ਤਾਂ ਇਸ ਦੇ ਉੱਪਰ ਸਵਾਲ ਉੱਠਦੇ ਨੇ ਕਿ ਇੰਨੇ ਇੱਥੇ ਫਿਰ ਸੁਰੱਖਿਆ ਕਿੱਥੇ ਗਈ ਹੈ ਯੂਨੀਵਰਸਿਟੀ ਦੇ ਵਿੱਚ, ਬੱਚੇ ਕਿਵੇਂ ਸੁਰੱਖਿਅਤ ਨੇ? ਜੇ ਸ਼ਰੇਆਮ ਇੱਕ ਬੰਦੂਕਧਾਰੀ ਯੂਨੀਵਰਸਿਟੀ ਦੇ ਵਿੱਚ ਵੜ ਜਾਂਦਾ ਹੈ ਤਾਂ ਉਹ ਸ਼ਰੇਆਮ ਹੀ ਲੋਕਾਂ ਦੇ ਉੱਪਰ ਫਾਇਰਿੰਗ ਕਰ ਦਿੰਦਾ ਹੈ ਜਿਹੜੇ ਵਿਦਿਆਰਥੀ ਬਾਕੀ ਪੜ੍ਹ ਰਹੇ ਹੈ, ਜਿਸ ਦੇ ਵਿੱਚ ਹੁਣ ਵੱਡਾ ਨੁਕਸਾਨ ਹੋਇਆ। ਪੰਦਰਾਂ ਦੇ ਕਰੀਬ ਵਿਦਿਆਰਥੀਆਂ ਦੀ ਮੌਤ ਹੋ ਚੁੱਕੀ ਹੈ ਔਰ ਭੱਜ ਭੱਜ ਕੇ ਜਾਨਾਂ ਬਚਾਉਂਦਿਆਂ ਦੀ ਇਹ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਪੱਚੀ ਦੇ ਕਰੀਬ ਵਿਦਿਆਰਥੀ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ। ਔਰ ਪ੍ਰਧਾਨ ਮੰਤਰੀ, ਚੈੱਕ ਰਿਪਬਲਿਕ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਇਸ ਜਿਹੜੀ ਜੋ ਇਹ ਘਟਨਾ ਵਾਪਰੀ, ਇਸ ਦੇ ਉੱਪਰ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਔਰ ਸਖਤ ਤੋਂ ਸਖਤ ਜਿਹੜੀ ਹੈ ਇਸ ਦੇ ਉੱਪਰ ਕਾਰਵਾਈ ਕਰਨ ਦੇ ਵੀ ਆਦੇਸ਼ ਦਿੱਤੇ ਗਏ ਨੇ। ਪਰ ਇਹ ਤੋਂ ਪਹਿਲਾਂ ਹੀ ਇਹ ਸਵਾਲ ਹੈ ਕਿ ਇਹ ਤਮਾਮ ਚੀਜ਼ਾਂ ਹੋ ਜਾਂਦੀਆਂ ਨੇ। ਸਭ ਤੋਂ ਪਹਿਲਾਂ ਇਹ ਵੀ ਦੱਸਿਆ ਜਾ ਰਿਹਾ, ਜਿਹੜੀ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ, ਕਿ ਇਸੇ ਹੀ ਯੂਨੀਵਰਸਿਟੀ ਦਾ ਜਿਹੜਾ ਦਹਿਸ਼ਤਗਰਦ ਹੈ, ਬੰਦੂਕਧਾਰੀ ਦਹਿਸ਼ਤਗਰਦ ਜਿਹੜਾ ਹੈ, ਉਹ ਇਸੇ ਹੀ ਯੂਨੀਵਰਸਿਟੀ ਦਾ ਵਿਦਿਆਰਥੀ ਹੈ। ਜੇਕਰ ਇਸੇ ਹੀ ਯੂਨੀਵਰਸਿਟੀ ਦਾ ਵਿਦਿਆਰਥੀ ਹੈ ਤਾਂ ਉਹ ਅੰਦਰ ਕਿਵੇਂ ਆ ਗਿਆ? ਉਹਦੀ ਆਇਡੈਂਟੀਟੀ ਚੈੱਕ ਨਹੀਂ ਹੋਈ? ਉਸ ਦੇ ਕੋਲ ਜਿਹੜਾ ਸਮਾਨ ਸੀ, ਬੰਦੂਕ, ਇੱਕ ਛੋਟੀ ਜਿਹੀ ਸੂਈ ਤਾਂ ਹੈ ਨਹੀਂ ਕਿ ਬੰਦੂਕ ਲੁਕਾ ਕੇ ਤੁਸੀਂ ਅੰਦਰ ਚਲੇ ਜਾਓ। ਉਹ ਚੈੱਕ ਕਿਉਂ ਨਹੀਂ ਹੋਇਆ? ਸਿਕਿਉਰਿਟੀ ਨੇ ਉਸ ਦੇ ਉੱਪਰ ਧਿਆਨ ਕਿਉਂ ਨਹੀਂ ਦਿੱਤਾ? ਤਾਂ ਸਭ ਤੋਂ ਮੇਨ ਵੱਡਾ ਹੈ ਕਿ ਕਾਰਨ ਕੀ ਰਿਹਾ, ਕਿਉਂ ਉਸਨੇ ਯੂਨੀਵਰਸਿਟੀ ਦੇ ਵਿੱਚ ਆਣ ਕੇ ਸ਼ਰੇਆਮ ਫਾਇਰਿੰਗ ਕੀਤੀ ਹੈ, ਜਿਸ ਦੇ ਵਿੱਚ ਪੰਦਰਾਂ ਵਿਦਿਆਰਥੀਆਂ ਦੀ ਮੌਤ ਹੋ ਚੁੱਕੀ ਹੈ। ਵੱਖ-ਵੱਖ ਥਾਵਾਂ ਤੋਂ ਸੰਬੰਧ ਰੱਖਦੇ ਨੇ ਜਿਨ੍ਹਾਂ ਦੀ ਮੌਤ ਇਸ ਹਮਲੇ ਦੇ ਵਿੱਚ ਹੋਈ ਹੈ। ਯੂਨੀਵਰਸਿਟੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰੌਲਾ ਰੱਪਾ ਪਿਆ ਹੋਇਆ, ਹੜਕੰਪ ਮਚਿਆ ਹੋਇਆ। ਸੁਭਾਵਿਕ ਜਿਹੀ ਗੱਲ ਹੈ ਕਿ ਜਿਸ ਥਾਂ ਤੇ ਕਦੇ ਸੋਚਿਆ ਵੀ ਨਹੀਂ ਹੋਏਗਾ ਕਿ ਇੱਥੇ ਫਾਇਰਿੰਗ ਹੋਵੇਗੀ, ਕਿਉਂਕਿ ਸਾਰੇ ਜਿਹੜੇ ਲੋਕ ਨੇ, ਸਾਰੇ ਵਿਦਿਆਰਥੀ ਜਿਹੜੇ ਉਹ ਪੜ੍ਹਨ ਦੇ ਵਾਸਤੇ ਜਾਂਦੇ ਆ, ਚੰਗਾ ਭਵਿੱਖ ਸਿਰਜਣ ਦੀ ਕੋਸ਼ਿਸ਼ ਦੇ ਵਿੱਚ ਜਾਂਦੇ ਆ, ਉੱਥੋਂ ਗਿਆਨ ਲੈਣ ਦੀ ਕੋਸ਼ਿਸ਼ ਦੇ ਵਿੱਚ ਜਾਂਦੇ ਆ, ਤਾਂ ਅਜਿਹੇ ਥਾਂ ਤੇ ਤਾਂ ਕਿਸੇ ਨੇ ਕਦੀ ਸੋਚਿਆ ਵੀ ਨਹੀਂ ਹੋਣਾ ਕਿ ਇੱਥੇ ਫਾਇਰਿੰਗ ਹੋਵੇਗੀ, ਇੱਥੇ ਕੋਈ ਹਮਲਾ ਹੋਵੇਗਾ, ਇਸ ਤਰੀਕੇ ਦੀ ਕੋਈ ਘਟਨਾ ਵਾਪਰ ਜਾਵੇਗੀ। ਪਰ ਇਸ ਦੇ ਬਾਵਜੂਦ ਇੱਥੇ ਇੱਕ ਘਟਨਾ ਵਾਪਰਦੀ ਹੈ। ਇੱਕ ਨਿੱਜੀ ਯੂਨੀਵਰਸਿਟੀ ਦੇ ਵਿੱਚ ਇੱਕ ਦਹਿਸ਼ਤਗਰਦ, ਬੰਦੂਕਧਾਰੀ ਦਹਿਸ਼ਤਗਰਦ ਜਦੋਂ ਯੂਨੀਵਰਸਿਟੀ ਦੇ ਵਿੱਚ ਆਣ ਵੜਦਾ ਹੈ ਤਾਂ ਉਸ ਦੇ ਵੱਲੋਂ ਛੱਤ ਤੇ ਚੜ੍ਹ ਕੇ ਸ਼ਰੇਆਮ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਪੰਦਰਾਂ ਵਿਦਿਆਰਥੀਆਂ ਨੂੰ ਗੋਲੀ ਲੱਗਦੀ ਹੈ ਤੇ ਗੋਲੀ ਲੱਗਣ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਔਰ ਇਸ ਹਮਲੇ ਤੋਂ ਬਚਣ ਦੀ ਕੋਸ਼ਿਸ਼ ਕਰਦਿਆਂ ਭੱਜਦੇ ਹੋਏ, ਜਾਨ ਬਚਾਉਂਦਾ ਹੋਏ ਕਈ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਆ, ਜਿਨ੍ਹਾਂ ਦੀ ਗਿਣਤੀ ਪੱਚੀ ਦੇ ਕਰੀਬ ਦੱਸੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚੈੱਕ ਰਿਪਬਲਿਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਹਾਲਾਂਕਿ ਪੀਐਮ ਦੇ ਵੱਲੋਂ ਇਸ ਘਟਨਾ ਦੇ ਉੱਪਰ ਸਖਤ ਨੋਟਿਸ ਵੀ ਲਿਆ ਗਿਆ ਔਰ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਜਿਸ ਬੰਦੂਕਧਾਰੀ ਦਹਿਸ਼ਤਗਰਦ ਦੇ ਵੱਲੋਂ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਨੂੰ ਵੀ ਫੜ ਲਿਆ ਗਿਆ ਹੈ, ਢੇਰ ਕਰ ਦਿੱਤਾ ਗਿਆ। ਤਾਂ ਇਹ ਉੱਪਰ ਰੂਫ ਦੇ ਉੱਪਰ ਚੜ੍ਹ ਕੇ ਇਹ ਜਿਹੜੇ ਗੋਲੇਬਾਰੀ ਕਰਦੇ ਹੋਏ, ਫਾਇਰਿੰਗ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸਰਕਲ ਦੇ ਨਾਲ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤਾਂ ਬੜੇ ਸਵਾਲ ਖੜੇ ਹੋ ਜਾਂਦੇ ਨੇ, ਕਿਉਂਕਿ ਇੱਕ ਦੇਸ਼ ਦੀ ਗੱਲ ਹੈ ਔਰ ਦੇਸ਼ ਦੀ ਯੂਨੀਵਰਸਿਟੀ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਣੀ, ਇਹ ਲਾਅ ਐਂਡ ਆਰਡਰ ਤੇ ਵੀ ਸਵਾਲ ਖੜੇ ਹੋ ਜਾਂਦੇ ਨੇ ਕਿ ਇੱਕ ਯੂਨੀਵਰਸਿਟੀ ਦੇ ਵਿੱਚ ਇੰਨੀ ਵੱਡੀ ਘਟਨਾ ਕਿਵੇਂ ਘਟ ਸਕਦੀ ਹੈ, ਜਿੱਥੇ ਚੈੱਕ ਰਿਪਬਲਿਕ ਦੇ ਤਾਂ ਹੈ ਹੀ ਹੈ ਸਟੂਡੈਂਟ, ਕਿਉਂਕਿ ਬਾਹਰਲੇ ਦੇਸ਼ਾਂ ਤੋਂ ਵੀ ਲੋਕ ਪੜ੍ਹਨ ਆਉਂਦੇ ਨੇ ਦੂਜੀ ਕੰਟਰੀ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ, ਤਾਂ ਉਹਨਾਂ ਦੇ ਭਵਿੱਖ ਦੇ ਨਾਲ ਇਹ ਖਿਲਵਾੜ ਹੋਇਆ, ਤਾਂ ਇਸ ਦੇ ਲਈ ਕੌਣ ਜ਼ਿੰਮੇਵਾਰ ਹੈ? ਜਿਹੜੇ ਪੰਦਰਾਂ ਵਿਦਿਆਰਥੀਆਂ ਦੀ ਮੌਤ ਇਸ ਘਟਨਾ ਦੇ ਕਾਰਨ ਹੋਈ ਹੈ, ਉਸ ਦੇ ਲਈ ਕੌਣ ਜ਼ਿੰਮੇਵਾਰ ਹੈ? ਔਰ ਜੇਕਰ ਉਹ ਵਿਦਿਆਰਥੀ ਯੂਨੀਵਰਸਿਟੀ ਦਾ ਹੀ ਦੱਸਿਆ ਜਾ ਰਿਹਾ ਜਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਤਾਂ ਉਹ ਯੂਨੀਵਰਸਿਟੀ ਦੇ ਅੰਦਰ ਦਾਖਲ ਕਿਵੇਂ ਹੋ ਗਿਆ? ਸਿਕਿਉਰਿਟੀ ਨੇ ਚੈੱਕ ਕਿਉਂ ਨਹੀਂ ਕੀਤਾ? ਤਾਂ ਇਹ ਤਮਾਮ ਸਵਾਲ ਨੇ ਜਿਹੜੇ ਅਜੇ ਵੀ ਇਸ ਅ, ਪ੍ਰਸ਼ਾਸਨ ਦੇ ਉੱਪਰ ਵੀ ਤੇ ਯੂਨੀਵਰਸਿਟੀ ਦੇ ਸੁਰੱਖਿਆ ਡਿਪਾਰਟਮੈਂਟ ਦੇ ਉੱਪਰ ਵੀ ਸਵਾਲ ਖੜੇ ਕਰਦੇ ਨੇ ਕਿ ਏਡੀ ਵੱਡੀ ਘਟਨਾ ਕਿਵੇਂ ਹੋ ਜਾਂਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਮੰਦਭਾਗੀ ਘਟਨਾ ਚੈੱਕ ਰਿਪਬਲਿਕ ਦੇ ਵਿੱਚ ਵਾਪਰੀ ਹੈ। ਯੂਨੀਵਰਸਿਟੀ ਦੇ ਵਿੱਚ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਇੱਕ ਬੰਦੂਕਧਾਰੀ ਦਹਿਸ਼ਤਗਰਦ ਦੇ ਵੱਲੋਂ ਤੇ ਪੰਦਰਾਂ ਵਿਦਿਆਰਥੀਆਂ ਦੀ ਮੌਤ ਹੋਈ ਹੈ, ਜਦਕਿ ਪੱਚੀ ਦੇ ਕਰੀਬ।